ਟਕਸਾਲ ਦੇ ਮਾਰਕੇ ਤੇ ਟਕਸਾਲ ਦੀ ਮਹਾਨਤਾ ਤੋਂ ਕੋਈ ਅਣਜਾਣ ਨਹੀਂਗਾ। ਸਾਰੇ ਜਾਣਦੇ ਨੇ ਭਈ ਟਕਸਾਲ ਨੇ ਬੜੇ ਬੜੇ ਗਿਆਨੀ ਸਿੰਘ, ਅਭਿਆਸੀ ਸਿੰਘ, ਜੀਵਨ ਵਾਲੇ ਸਿੰਘ, ਸੂਰਮੇ ਸਿੰਘ, ਸਤਪੁਰਖ ਪੰਥ ਨੂੰ ਹਾਜ਼ਰ ਕੀਤੇ ਆ। ਬੇਅੰਤ ਪਹਿਰਾ ਕੀਤਾ ਟਕਸਾਲ ਨੇ। ਤੇ ਜਦੋਂ ਦਿੱਲੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ, ਉਦੋਂ ਦਮਦਮੀ ਟਕਸਾਲ ਦੇ ਮਹਾਂਪੁਰਖ ਬਾਬਾ ਜੀ ਬਾਬਾ ਕਰਤਾਰ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਟੇਜ ਤੇ ਸਜੇ ਸੀ। ਤੇ ਜਦੋਂ ਪ੍ਰਧਾਨ ਮੰਤਰੀ ਆਈ ਤੇ ਜੈਕਾਰੇ ਗਜਾਤੇ। ਤੇ ਖਾਲਸਾ ਜੀ ਅੱਜ ਵੀ ਇਦਾਂ ਹੁੰਦਾ, ਕੋਈ MLA ਆ ਜੇ, ਕੋਈ ਮੰਤਰੀ ਸੰਤਰੀ ਆ ਜੇ, ਸਾਡੇ ਲੋਕ ਸਤਿਗੁਰੂ ਦਾ ਸਤਿਕਾਰ ਨਹੀਂ ਚੇਤੇ ਰੱਖਦੇ। ਸਤਿਗੁਰੂ ਨਾਲੋਂ ਵੱਡਾ ਕੌਣ ਆ? ਸਾਰੇ ਜੰਮਣ ਮਰਨ 'ਚ ਪਏ ਹੋਏ ਆ, ਸਾਰਿਆਂ ਮਰ ਜਾਣਾ ਵਾ, ਸਤਿਗੁਰੂ ਅਟਲ ਹਨ। ਤੇ ਜਦੋਂ ਉਹਨਾਂ ਜੈਕਾਰੇ ਗਜਾਏ ਤੇ ਫਿਰ ਸੰਤਾਂ ਨੇ ਜੋ ਬਚਨ ਕੀਤੇ ਆਪ ਜੀ ਵੀ ਜਾਣਦੇ ਹੋ। ਉਹਨਾਂ ਇਹ ਵੀ ਬਚਨ ਕੀਤਾ ਵੀ ਜਿਹਦੀ ਆਮਦ 'ਚ ਤੁਸੀਂ ਬੋਲਣ ਡਏ ਜੇ, ਜਿੰਨੇ ਇਹਦੇ ਸਰੀਰ ਤੇ ਰੋਮ ਆ, ਜੇ ਇੰਨੀ ਵਾਰੀ ਸਿਰ ਵੱਢ ਕੇ ਵੀ ਸਤਿਗੁਰਾਂ ਦੇ ਚਰਨਾਂ 'ਚ ਧਰੇ ਦੇਣ ਨਹੀਂ ਦੇ ਸਕਦੀ। ਸੰਤਾਂ ਨੇ ਇਦਾਂ ਦਾ ਬਚਨ ਕੀਤਾ। ਤੇ ਜਦੋਂ ਇਦਾਂ ਦੇ ਤੋਪ ਦੇ ਗੋਲੇ ਵਰਗੇ ਬੋਲ ਸੰਤਾਂ ਦੇ ਮੁਖੋਂ ਨਿਕਲੇ, ਇਹ ਸੱਚੀਆਂ ਗੱਲਾਂ ਖਰਿਆਂ ਬੰਦਿਆਂ ਦੇ ਮੁਖੋਂ ਨਿਕਲਦੀਆਂ। ਝੂਠੇ ਬੰਦੇ ਤੇ ਕੁਸਕਦੇ ਹੀ ਨਹੀਂ, ਤੇ ਕਾਣੇ ਬੰਦੇ ਦੇ ਮੂੰਹ ਵੀ ਨਹੀਂ ਚੁੱਕਦੇ। ਸੱਚਾ ਬੰਦਾ ਹੀ ਹੈ ਜਿਹੜਾ ਮੂੰਹ ਤੇ ਕਹਿੰਦਾ ਵੀ ਗਲਤ ਗਲਤ ਆ ਤੇ ਸਹੀ ਸਹੀ ਆ। ਤੇ ਇਹੋ ਜਿਹੇ ਬੰਦਿਆਂ ਦੀ ਜ਼ਿੰਦਗੀ ਭਾਵੇਂ ਥੋੜੇ ਦਿਨ ਹੋਵੇ, ਉਹ ਮਰ ਕੇ ਵੀ ਸਦਾ ਹੀ ਜਿਉਂਦੇ ਰਹਿੰਦੇ ਆ। ਉਹਨਾਂ ਸ਼ਹੀਦਾਂ ਦੀ ਜ਼ਿੰਦਗੀ ਐਵੇਂ ਦੀ ਹੈ। ਜਦੋਂ ਬੀਬੀ ਨੇ ਇਹੋ ਜਿਹੀਆਂ ਗੱਲਾਂ ਸੁਣੀਆਂ ਤੇ ਉਹਨੇ ਆਖਿਆ ਵੀ ਇਹਨੂੰ ਫੜੋ, ਇਹ ਕੌਣ ਆ? ਫਿਰ ਉਹਦੇ ਸਿਆਣਿਆਂ ਬੰਦਿਆਂ ਦੱਸਿਆ ਵੀ ਇਹ ਤੁਰਿਆ ਜਾਂਦਾ ਕੋਈ ਸੰਤ ਨਹੀਂ ਵੀ ਜਿਹਨੂੰ ਤੂੰ ਫੜੇ ਤੇ ਹਵਾਲਾਤ ਤੇ ਚਾੜ੍ਹ ਦੇ, ਜੇਲ੍ਹ ਪਾ ਦੇ। ਇਹ ਦਮਦਮੀ ਟਕਸਾਲ ਦੇ ਮੁਖੀ ਆ, ਇਹ ਜਰਨੈਲ ਨੇ, ਇਹਨੂੰ ਹੱਥ ਪਾਉਣਾ ਬੜਾ ਔਖਾ ਆ। ਖਾਲਸਾ ਜੀ, ਜਿੰਨਾ ਚਿਰ ਸਾਡੀ ਏਕਤਾ ਰਵੇਗੀ, ਇਹ ਬੜੀ ਤਗੜੀ ਸਟੇਜ ਆ, ਅਜਨਾਲਾ ਟਕਸਾਲ ਸਾਰੀ ਦੁਨੀਆ ਜਾਣਦੀ ਆ। ਇੱਕ ਬਚਨ ਮੈਂ ਅਨੁਭਵ ਕੀਤਾ ਵਾ ਤੇ ਉਹ ਤੁਹਾਡੇ ਨਾਲ ਸਾਂਝਾ ਕਰਦਾ। ਪੁਰਾਣੀਆਂ ਮਿਸਲਾਂ ਦਾ ਇਤਿਹਾਸ ਪੜ੍ਹੀਏ ਨਾ, ਉਹ ਲੜਦੀਆਂ ਰਹਿੰਦੀਆਂ ਸੀ ਆਪਸ 'ਚ ਵੀ। ਕੋਈ ਚੜ੍ਹ ਕੇ ਆ ਜਾਂਦਾ ਸੀ ਤੇ ਇਕੱਠੇ ਹੋ ਜਾਂਦੇ ਸੀ। ਅਬਦਾਲੀ ਆਉਂਦਾ ਸੀ, ਨਾਦਰ ਆਉਂਦਾ ਸੀ, ਜਿਹੜਾ ਵੀ ਆਉਂਦਾ ਸੀ, ਉਦੋਂ ਸਾਰੀਆਂ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸੀ ਤੇ ਡਟ ਕੇ ਮੁਕਾਬਲਾ ਕਰਦੇ ਸੀ। ਅੱਜ ਤੀਕ ਉਹਨਾਂ ਨੇ ਇੱਧਰ ਨੂੰ ਮੂੰਹ ਨਹੀਂ ਕੀਤਾ ਕਾਬਲ ਵੱਲੋਂ। ਇਹ ਉਹਨਾਂ ਯੋਧਿਆਂ ਦੀ ਬਹਾਦਰੀ ਆ। ਉਹ ਆਪਸ 'ਚ ਵੀ ਲੜਦੇ ਰਹਿੰਦੇ ਸੀ, ਪਰ ਜਦੋਂ ਕੋਈ ਆਉਂਦਾ ਸੀ ਇਕੱਠੇ ਹੋ ਜਾਂਦੇ ਸੀ। ਅੱਜ ਸਾਰੇ ਜਿੰਨੇ ਵੀ ਆ ਸਟੇਜਾਂ ਤੇ ਇਕੱਠੇ ਦਿਖ ਜਾਂਦੇ ਆ, ਸਾਰੀਆਂ ਸੰਪਰਦਾਵਾਂ, ਸਾਰੇ ਸਿੰਘ ਸਾਹਿਬ ਸਟੇਜਾਂ ਤੇ ਇਕੱਠੇ ਦਿਖਦੇ ਨੇ। ਤੇ ਜਦੋਂ ਕਿਸੇ ਤੇ ਭੀੜ ਪੈ ਜਾਂਦੀ ਆ, ਜੇ ਭੀੜ ਟਕਸਾਲ ਤੇ ਪੈ ਗਈ ਤੇ ਬਾਕੀ ਆਂਦੇ ਤੇ ਇਹਨਾਂ ਦਾ ਕੰਮ ਆਪੇ ਨਜਿੱਠਦੇ ਰਹਿਣ। ਤੇ ਜੇ ਨਿਹੰਗ ਸਿੰਘਾਂ ਤੇ ਪੈ ਜਾਂਦੀ ਆ ਤੇ ਉਹ ਕਹਿੰਦੇ ਤੇ ਨਿਹੰਗਾਂ ਦਾ ਮਸਲਾ ਆਪੇ ਨਜਿੱਠਣ।
ਹੁਣ ਦੇ ਜ਼ਮਾਨੇ 'ਚ ਦਿਖਦੇ ਇਕੱਠੇ ਆ ਤੇ ਪਾੜ ਜਾਂਦੇ, ਭੱਜ ਜਾਂਦੇ ਆ, ਨਾਲ ਖੜਾਉਣ ਵਾਲੀ ਗੱਲ ਘੱਟ ਦਿਖਣ ਡਈ ਆ। ਉਦੋਂ ਆਪਸ 'ਚ ਵੀ ਲੜਦੇ ਸੀ ਤਾਂ ਵੀ ਇਕੱਠੇ ਹੋ ਜਾਂਦੇ ਸੀ। ਇਹ ਬੜਾ ਵੱਡਾ ਫਰਕ ਇਤਿਹਾਸ ਦੱਸ ਰਿਹਾ, ਮੈਂ ਨਹੀਂ ਕਹਿੰਦਾ, ਮੈਂ ਤੇ ਬਾਰ-ਬਾਰ ਕਹਿ ਰਿਹਾ, ਮੇਰੇ ਤੋਂ ਸਿਆਣੇ ਸਰੋਤੇ ਤੁਸੀਂ ਸਜੇ ਹੋਏ ਹੋ। ਖਾਲਸਾ ਜੀ, ਉਦੋਂ ਬੀਬੀ ਦੀ ਅੱਖਾਂ 'ਚ ਟਕਸਾਲ ਰੜਕ ਪਈ ਵੀ ਜੇ ਇਹਨਾਂ ਦੇ ਬੋਲ ਐਡੇ ਕਰੜੇ ਨੇ ਤੇ ਕੰਮ ਤੇ ਕਰੜੇ ਹੀ ਹੋਣੇ ਆ। ਫਿਰ ਖਾਲਸਾ ਜੀ ਕੁਝ ਆਪਣਿਆਂ ਦੀਆਂ ਚਿੱਠੀਆਂ ਵੀ ਗਈਆਂ, ਕੁਝ ਆਪਣੇ ਹੀ ਚਾਹੁੰਦੇ ਸੀ ਭਈ ਅਸੀਂ ਬਾਬਾ ਜੀ ਬਾਬਾ ਜਰਨੈਲ ਸਿੰਘ ਸਾਹਿਬ ਜੀ ਨੂੰ ਦਰਬਾਰ ਸਾਹਿਬ ਤੋਂ ਲਾਂਭੇ ਕਰਨਾ। ਖਾਲਸਾ ਜੀ, ਇੱਕ ਸ਼ਾਇਰ ਨੇ ਸੋਹਣੀਆਂ ਗੱਲਾਂ ਕਹੀਆਂ, ਉਲਟੀ ਵੇਖੀ ਰੀਤ ਮੈਂ, ਇਹ ਕਮਲੇ ਜੇ ਸੰਸਾਰ ਦੀ, ਇਹ ਮਰਿਆਂ ਨੂੰ ਪੂਜਦੀ ਤੇ ਜਿਉਂਦਿਆਂ ਨੂੰ ਮਾਰਦੀ। ਜਿਹੜੇ ਸਾਡੇ ਕੋਲੇ ਹੈਗੇ ਆ ਉਹ ਸਾਂਭੇ ਨਹੀਂ ਜਾਂਦੇ, ਹੋਰ ਅਸੀਂ ਲੱਭਦੇ ਆ, ਹੈਗੇ ਨੇ ਇਹੋ ਹੀ ਸਾਂਭੇ ਜਾਣ, ਗੱਲ ਕਿਤੇ ਨਿੱਕੀ ਆ। ਜਿਹੜੇ ਸਾਡੇ ਕੋਲ ਨੇ ਉਹ ਹੀ ਸਾਂਭੇ ਜਾਣ, ਵੱਡੀ ਗੱਲ ਆ। ਤੇ ਬੀਬੀ ਬੜੀ ਸਿਆਣੀ ਸੀ ਖਾਲਸਾ ਜੀ, ਜਦੋਂ ਫਿਰ ਉਹਨੂੰ ਕਈ ਸੂਹਾਂ ਗਈਆਂ, ਫਿਰ ਬੀਬੀ ਨੇ ਆਪਣਾ ਇੱਕ ਜਸੂਸ ਕੋਲ ਸੱਦਿਆ। ਅੱਜ ਦੇ ਜ਼ਮਾਨੇ 'ਚ ਬੰਦੇ ਮਗਰ ਜਸੂਸ ਲਾਉਣ ਦੀ ਏਡੀ ਲੋੜ ਨਹੀਂ ਹੈਗੀ। ਆ ਮੋਬਾਈਲ ਫੋਨ ਸਭ ਤੋਂ ਵੱਡਾ ਜਸੂਸ ਇਹੋ ਹੀ ਆ। ਕਈ ਤੇ ਮੇਰੇ ਵੀਰ ਭੈਣ ਭਾਈ ਜਿਹੜੇ ਕਿਤੇ ਖਾਣ ਪੀਣ ਜਾਂਦੇ ਨਾ, ਉਹ ਜਿੰਨਾ ਚਿਰ ਵੀਡੀਓ ਬਣਾ ਕੇ, ਸਟ੍ਰੀਕ ਬਣਾ ਕੇ, ਰੀਲ ਬਣਾ ਕੇ ਪਾ ਨਾ ਨਾ ਦੇਣ ਵੀ ਅਸੀਂ ਜਾ ਖਾਣ ਆਏ ਆ, ਓਨਾ ਚਿਰ ਉਹਨਾਂ ਨੂੰ ਹਜਮ ਹੀ ਨਹੀਂ ਹੁੰਦੀ ਵੀ ਖਾ ਕੇ ਕਿਤੇ ਹਜਮ ਹੋ ਜੇ। ਅਸੀਂ ਆਪ ਆਪਣੀ ਪ੍ਰਾਈਵੇਸੀ ਲੀਕ ਕਰਨ ਡਏ ਆ। ਤੇ ਉਹਨਾਂ ਜ਼ਮਾਨੇ 'ਚ ਜਸੂਸਾਂ ਦਾ ਪਹਿਰਾ ਹੀ ਹੁਣ ਵੀ ਹੈਗਾ ਹੀ ਆ। ਜੇ ਆਪਾਂ ਇੱਥੇ ਬੈਠੇ ਆ ਤੇ ਭਲਾ ਪਤਾ ਹੀ ਨਹੀਂ ਸਰਕਾਰ ਨੂੰ ਵੀ ਅਸੀਂ ਇੱਥੇ ਬੈਠੇ ਆ, ਅਸੀਂ ਕੀ ਕਹਿ ਰਹੇ ਆ, ਸਾਰੀ ਗੱਲ ਉਹਨੂੰ ਪਤਾ। ਬੀਬੀ ਨੇ ਆਪਣਾ ਬੜਾ ਇੰਟੈਲੀਜੈਂਟ ਬੰਦਾ ਸੱਦਿਆ, ਉਹਨੂੰ ਆਖਿਆ ਵੀ ਪੰਜਾਬ ਵਿੱਚੋਂ ਬੜੇ ਤਰ੍ਹਾਂ ਦੀਆਂ ਖਬਰਾਂ ਸੁਣੀਦੀਆਂ ਨੇ, ਇਹ ਵੀ ਸੁਣੀਦਾ ਵੀ ਪਾਕਿਸਤਾਨ ਨਾਲ ਲਿੰਕ ਨੇ, ਜਿਹੜੇ ਦੇਸ਼ ਵਿਰੋਧੀ ਨੇ ਉਹਨਾਂ ਨਾਲ ਇਹਨਾਂ ਦੇ ਲਿੰਕ ਨੇ। ਉਹਨੂੰ ਆਖਿਆ ਤੂੰ ਧਿਆਨ ਨਾਲ ਜਾ ਤੇ ਸੰਭਲ ਕੇ ਜਾਵੀਂ ਤੇ ਜਾ ਕੇ ਵੇਖੀਂ ਭਈ ਸੰਤ ਬਾਬੇ ਜਰਨੈਲ ਸਿੰਘ ਕੋ ਆਉਂਦਾ ਕਿਹੜਾ ਵਾ, ਜਾਂਦਾ ਕਿਹੜਾ ਵਾ, ਹਥਿਆਰ ਕਿਹੜੇ ਨੇ, ਬੰਦੇ ਕਿੱਦਾਂ ਦੇ ਨੇ, ਤਿਆਰੀ ਕਿੱਦਾਂ ਦੀ ਆ, ਉਹਨਾਂ ਦਾ ਪ੍ਰੋਸੈਸ ਕੀ ਆ, ਉਹ ਚਾਹੁੰਦੇ ਕੀ ਨੇ, ਕਰਦੇ ਕੀ ਨੇ, ਉਹਨਾਂ ਚੋਂ ਵਿਕਣ ਵਾਲੇ ਕਿੰਨੇ ਕੁ ਆ, ਖਰੇ ਕਿੰਨੇ ਕੁ ਆ, ਮਰਨ ਦਾ ਚਾਅ ਕਿਹੜੇ ਲਈ ਫਿਰਦੇ ਆ, ਕੱਚੇ ਪਿੱਲੇ ਕਿੰਨੇ ਕੁ ਆ। ਉਹਨੇ ਆਖਿਆ ਇਹ ਸਾਰੀ ਖਬਰ ਚਾਹੀਦੀ ਹੈ। ਇਹ ਆ ਭੇਦ ਹੁਣ ਅਸੀਂ ਆਪ ਹੀ ਦੇਣ ਡਏ ਆ, ਆਪ ਹੀ ਅਸੀਂ ਕਹਿ ਵੀ ਰਹੇ ਆ ਵੀ ਝੱਗਾ ਚੁੱਕੇ ਆਪਣਾ ਢਿੱਡ ਨੰਗਾ ਹੁੰਦਾ, ਕਹਿ ਵੀ ਰਹੇ ਆ, ਚੁੱਕ ਵੀ ਰਹੇ ਆ। ਪਰ ਖਾਲਸਾ ਜੀ, ਬੀਬੀ ਨੇ ਆਖਿਆ ਪਤਾ ਕਰਕੇ ਆਓ ਭਈ ਅੰਦਰ ਚੱਲਣ ਕੀ ਡਿਆ ਵਾ। ਉਹ ਬੀਬੀ ਨੇ ਜਸੂਸ ਨੂੰ ਜੋ ਕੁਝ ਪੱਕੀ ਕੀਤੀ, ਕਿਉਂਕਿ ਜਿੰਨਾ ਚਿਰ ਘਰ ਦਾ ਭੇਤ ਨਾ ਨਾ ਹੋਵੇ ਓਨਾ ਚਿਰ ਕੋਈ ਕੱਖ ਨਹੀਂ ਵਿਗਾੜ ਸਕਦਾ। ਪੁਰਾਣੇ ਜ਼ਮਾਨੇ 'ਚ ਕਹੀਦਾ ਹੁੰਦਾ ਸੀ ਬਗਾਨਿਆਂ ਕੋ ਬਚੋ ਬਚੋ, ਅੱਜ ਕਹੀਦਾ ਆਪਣਿਆਂ ਕੋ ਬਚੋ। ਬਗਾਨਾ ਕੀ ਕਰ ਲੂਗਾ? ਜਦੋਂ ਉਹਨੂੰ ਸਾਡਾ ਭੇਦ ਹੀ ਨਹੀਂ ਆਉਣਾ ਕਿਸੇ ਨੂੰ, ਉਹ ਸਾਡਾ ਕੀ ਵਿਗਾੜ ਲੂਗਾ?
ਜਿਹੜੇ ਆਪਣੇ ਹੁੰਦੇ ਆ ਨਾ, ਦੁਸ਼ਮਣ ਉਹ ਬਣਦੇ ਨੇ ਜਿਹੜੇ ਕਦੀ ਗਹਿਰੇ ਸੱਜਣ ਹੁੰਦੇ ਨੇ, ਜਿਹੜੇ ਸਾਰੀਆਂ ਨਬਜ਼ਾਂ ਜਾਣਦੇ ਨੇ, ਉਹ ਹੀ ਵਸਾ ਕੇ ਮਾਰਦੇ ਹੁੰਦੇ ਨੇ। ਫਿਰ ਇਸ ਕਰਕੇ ਬਚਣਾ ਤੇ ਹੁਣ ਆਪਣਿਆਂ ਕੋਲ ਵੀ ਚਾਹੀਦਾ ਆ। ਸੁਣੀਏ, ਬੀਬੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਨੇ ਜਸੂਸ ਘੱਲਿਆ ਵੀ ਤੂੰ ਪਹਿਲਾਂ ਖਬਰ ਲਿਆ ਵੀ ਚੱਲਣ ਕੀ ਡਿਆ ਵਾ, ਕਿਉਂਕਿ ਇਹ ਤੇ ਸਾਰੀ ਦੁਨੀਆ ਨੂੰ ਪਤਾ ਸੀ ਭਈ ਜਿੱਥੇ ਗੁਰਮੁਖ ਪਿਆਰੇ ਪੋਥੀਆਂ ਤੋਂ ਜਾਪ ਕਰਦੇ ਨੇ, ਉੱਥੇ ਸ਼ਸਤਰਧਾਰੀ ਵੀ ਡਾਢੇ ਨੇ। ਤੇ ਖਾਲਸਾ ਜੀ, ਸ਼ਸਤਰਧਾਰੀ ਹੋਣ ਦਾ ਹੁਕਮ ਸ੍ਰੀ ਬਾਜਾਂ ਵਾਲੇ ਪਾਤਸ਼ਾਹ ਜੀ ਦਾ ਹੈ। ਸਾਰੇ ਸਿੰਘਾਂ ਨੇ ਸ਼ਸਤਰਧਾਰੀ ਹੋ ਕੇ ਰਹਿਣਾ, ਸਤਿਗੁਰੂ ਕਹਿੰਦੇ ਆ। ਤੇ ਖਾਲਸਾ ਜੀ ਸੁਣੀਏ, ਬੀਬੀ ਨੇ ਫਿਰ ਜਸੂਸ ਘੱਲਿਆ, ਉਹ ਪੱਕੀ ਕੀ ਕਰਕੇ ਤੋਰਦੀ ਆ। ਇਹ ਕੰਮ ਜਿਹੜਾ ਨਾ ਬੜੇ ਪੱਕੇ ਇੰਟੈਲੀਜੈਂਟ ਬੰਦਿਆਂ ਦਾ ਹੁੰਦਾ ਆ। ਸੁਣੀਏ ਕਿਵੇਂ ਬੀਬੀ ਨੇ ਤੋਰਿਆ ਫੌਜਾਂ ਦਾ ਜਥਾ, ਇਉਂ ਬੇਨਤੀ ਕਰਦੀ।
ਕੋਲ ਬੁਲਾ ਕੇ ਦੂਤ ਆਪਣਾ ਬੀਬੀ ਪੱਕੀ ਕਰਦੀ, ਜਿੰਨਾ ਚਿਰ ਹੱਲ ਹੋਏ ਨਾ ਮਸਲਾ ਓਨਾ ਚਿਰ ਨਾ ਸਰਦੀ। ਓ
ਪਿੰਡਰਾਂ ਵਾਲਾ ਪਕੜ ਲਵੇ ਨਾ ਭੇਸ ਬਦਲ ਕੇ ਜਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੈਨੂੰ ਆਣ ਸੁਣਾਵੋ।
ਕੋਲ ਬੁਲਾ ਕੇ ਦੂਤ ਆਪਣਾ ਬੀਬੀ ਪੱਕੀ ਕਰਦੀ, ਜਿੰਨਾ ਚਿਰ ਹੱਲ ਹੋਏ ਨਾ ਮਸਲਾ ਓਨਾ ਚਿਰ ਨਾ ਸਰਦੀ।
ਓ ਪਿੰਡਰਾਂ ਵਾਲਾ ਪਕੜ ਲਵੇ ਨਾ ਭੇਸ ਬਦਲ ਕੇ ਜਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੈਨੂੰ ਆਣ ਸੁਣਾਵੋ।
ਓਏ ਸੁਣਿਆ ਕਿ ਉਹਦੇ ਕੋਲ ਰਹਿੰਦੇ ਬੰਦੇ ਮਾਰੂ ਬੰਦੇ, ਸਾਡੇ ਬੰਦੇ ਮਾਰ ਮਾਰ ਕੇ ਰੋਜ਼ ਕਰਾਉਂਦਾ ਧੰਦੇ।
ਓ ਬੰਦੇ ਬੰਦੇ ਮਾਰਦਿਆਂ ਦੀ ਫੋਟੋ ਖਿੱਚ ਲਿਆਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੈਨੂੰ ਆਣ ਸੁਣਾਵੋ।
ਬਈ ਆਉਂਦਾ ਕੌਣ ਤੇ ਜਾਂਦਾ ਕੌਣ ਹੈ ਅਫਸਰ ਨੇੜੇ ਤੇੜੇ, ਉਹਨੂੰ ਬਲੀਸ਼ਰ ਦੇਣ ਵਾਸਤੇ ਕੌਣ ਮਾਰਦਾ ਗੇੜੇ।
ਓਏ ਅੱਤਵਾਦੀ ਕੋਈ ਘੇਰ ਲਵੇ ਨਾ ਆਪਣਾ ਆਪ ਬਚਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੈਨੂੰ ਆਣ ਸੁਣਾਵੋ।
ਉਹ ਗੰਨ ਮਸ਼ੀਨਾਂ ਮਾਡਰਨ ਗੰਨਾਂ ਸੁਣਿਆ ਉਸ ਕੋਲ ਆਈਆਂ, ਗੰਨ ਮਸ਼ੀਨਾਂ ਮਾਡਰਨ ਗੰਨਾਂ ਸੁਣਿਆ ਉਸ ਕੋਲ ਆਈਆਂ, ਟੈਂਕ ਤੋਪ ਗਰਨੇਟ ਲਿਆਉਣੇ ਕਰਦਾ ਫਿਰੇ ਸਲਾਈਆਂ।
ਉਹ ਜਿਹੜੇ ਕੰਮ ਸਾਧ ਲਈ ਕਰਦੇ ਉਹ ਬੰਦੇ ਲਖਵਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੈਨੂੰ ਆਣ ਸੁਣਾਵੋ।
ਓਏ ਬਿਲਕੁਲ ਝੂਠੀ ਗੱਲ ਨਹੀਂ ਕਰਨੀ, ਸੱਚ ਬਤਾਉਣਾ ਆ ਕੇ, ਜਿਹੜਾ ਅਸਲਾ ਅੱਖੀਂ ਵੇਖੋ ਸੱਚ ਲਿਖਾਉਣਾ ਆ ਕੇ।
ਓ ਝੂਠੀ ਗੱਲ ਉੱਕੀ ਨਹੀਂ ਕਰਨੀ, ਸਹੁੰ ਦੇਵੀ ਦੀ ਖਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ ਮੈਨੂੰ ਆਣ ਸੁਣਾਵੋ।
ਓਏ ਲੈ ਹਦਾਇਤਾਂ ਦੂਤ ਤੁਰ ਪਿਆ ਅੰਮ੍ਰਿਤਸਰ ਦੇ ਵੱਲੇ, ਸਿੰਘੋ ਅੰਮ੍ਰਿਤਸਰ ਦੇ ਵੱਲੇ। ਲੈ ਹਦਾਇਤਾਂ ਦੂਤ ਤੁਰ ਪਿਆ ਅੰਮ੍ਰਿਤਸਰ ਦੇ ਵੱਲੇ, ਹੇ ਭਗਵਾਨ ਮੈਂ ਜਿਉਂਦਾ ਮੁੜ ਜਾ ਆਖੇ ਹਰ ਇੱਕ ਗੱਲੇ।
ਓ ਜੋਗੀ ਫਰਜ਼ ਬੰਦੇ ਦਾ ਬਣਦਾ, ਕਾਗਜ਼ ਫੜ ਲਖਵਾਵੋ, ਅੰਮ੍ਰਿਤਸਰ ਦੀ ਸੱਚ ਕਹਾਣੀ
ਮੈਨੂੰ ਆਣ ਸੁਣਾਓ।